ਮੈਨੂੰ ਐਦਾ ਹੁੰਦਾ ਜਦੋਂ ਸੁਣਨ ਵਾਲੇ ਚੰਗੇ ਹੋਣ ਨਾ ਫਿਰ ਉਹ ਤੋਂ ਕੱਲੇ ਗਾਣੇ ਨਹੀਂ ਕੁਛ ਦਿਲ ਦੀਆਂ ਗੱਲਾਂ ਵੀ ਕਰ ਲੈਣੀਆਂ ਚਾਹੀਦੀਆਂ ਇੱਕ ਵਾਰੀ ਆਪਣੇ ਲਈ ਜ਼ੋਰਦਾਰ ਤਾੜੀਆਂ ਮਾਰ ਦੂੰ ਇੱਕ ਬੜੀ ਸਿਆਣੀ ਗੱਲ ਤੁਹਾਡੇ ਨਾਲ ਸਾਰਨਾ ਸਾਂਝੀ ਕਰੂੰ ਜਦੋਂ ਇੱਥੇ ਦੁਨੀਆ ਦਾ ਦਸਤੂਰ ਕੀ ਆ ਜਦੋਂ ਬੰਦਾ ਜਨਮ ਲੈਂਦਾ ਤੇ ਉਹਦੇ ਮਰਨ ਤੱਕ ਸਾਰੀ ਜ਼ਿੰਦਗੀ ਬੰਦਾ ਰੱਬ ਤੋਂ ਮੰਗਿਉ ਜਾਂਦਾ ਜਦੋਂ ਹਲਟੋ ਹੁੰਦੀ ਆ ਬੰਦੇ ਕੋਲ ਕਿਸੇ ਗੁਰੂ ਘਰ ਜਾ ਕੇ ਕਹਿੰਦਾ ਮੱਥਾ ਟੇਕ ਕੇ ਰੱਬਾ ਸਵਿਫਟ ਦਵਾ ਦੇ ਸਹੀ ਗੱਲ ਹੈ ਨਾ ਤੇ ਜਦੋਂ ਸਵਿਫਟ ਹੁੰਦੀ ਆ ਫਿਰ ਹੋਰ 100 ਰੁਪਏ ਮੱਥਾ ਟੇਕ ਕੇ ਫਿਰ ਕਹਿੰਦਾ ਰੱਬਾ ਫੋਰਚਨਰ ਦਵਾ ਦੇ ਆ ਤੇ ਫੋਰਚਨਰ ਵੀ ਦੇ ਦਿੰਦਾ ਫਿਰ ਰੇਂਜ ਰੋਵਰ ਮੰਗਦਾ ਆਡੀ ਮੰਗਦਾ ਮਰਸੀਡੀ ਮੰਗਦਾ ਆ ਹੁਣ ਨਵੀਂ ਜੱਲੀਆ ਡਿਫੈਂਡਰ ਵੀ ਮੰਗਦਾ ਪਰ ਕਦੇ ਵੀ ਉਹ ਬੰਦਾ ਗੁਰੂ ਘਰ ਜਾ ਕੇ ਨਹੀਂ ਕਹਿੰਦਾ ਵੀ ਰੱਬਾ ਬਸ ਬਹੁਤ ਹੈ ਕਹਿੰਦਾ ਕੋਈ ਜਾ ਕੇ ਸਹੀ ਦੱਸੋ ਕੋਈ ਨਹੀਂ ਕਹਿੰਦਾ ਗੱਲ ਗੱਡੀ ਦੀ ਕਰਦੇ ਆ ਜਿਹੜੇ ਕੋਲੇ ਆਲਟੋ ਆ ਉਹ ਮੋਟਰਸਾਈਕਲ ਵਾਲੇ ਵੱਲ ਵੇਖ ਕੇ ਟਾਈਮ ਪਾਸ ਕਰ ਲਵੇ ਤੇ ਜਿਹੜੇ ਕੋਲੇ ਮੋਟਰਸਾਈਕਲ ਆ ਉਹ ਸਾਈਕਲ ਵਾਲੇ ਪਾਸੇ ਵੇਖ ਲੇ ਤੇ ਜਿਹੜਾ ਸਾਈਕਲ ਤੋਂ ਵੀ ਖੁਸ਼ ਨਹੀਂ ਉਹ ਪੈਦਲ ਵਾਲੇ ਪਾਸੇ ਵੇਖ ਲੇ ਸੁਣਨਾ ਇਹ ਦੁਨੀਆ ਦੀ ਦੌੜ ਆ ਇੱਥੇ ਜਿੰਨਾ ਸਟ੍ਰੈਸ ਰੇਂਜ ਰੋਵਰ ਵਾਲੇ ਨੂੰ ਆ ਅਲਟੋ ਵਾਲੇ ਨੂੰ ਵੀ ਹੁੰਨਾ ਕੀ ਹੈ ਰੇਂਜ ਰੋਵਰ ਵਾਲੇ ਨੂੰ ਜ਼ਿਆਦਾ ਉਹਨੂੰ ਇਨਕਮ ਟੈਕਸ ਦੇ ਬੜੇ ਜੱਕਰ ਪੈਂਦੇ ਆ ਕਹਿੰਦਾ ਕਿਆ ਫੋਰਚਨਰ ਤੋਂ ਮੰਝ ਆਇਆ ਇੱਕ ਬਿਆ ਹਾਇਦਲ ਕਰਦਾ ਕੋਈ ਕਰਕੇ ਚੇਂਜ ਲੈ ਲਾ ਆਉਡੀ ਵਾਲੇ ਨੂੰ ਵੀ ਨੀਂਦ ਜੀ ਨਹੀਂ ਆਉਂਦੀ ਓ ਕਹਿੰਦਾ ਵੇਚ ਕੇ ਛੇਤੀ ਰਿੰਗ ਲੈ ਲਾ ਹੇ ਕੱਪੜਿਆਂ ਵਾਂਗ ਬਦਲ ਲੀਆਂ ਗੱਡੀਆਂ ਓਇਆ ਤਾਂ ਮੈਂ ਤੇਰਾ ਸੋਝਿਆ ਮੀਂਹ ਰਹਾਂਦੇ ਪਰੇ ਕੋਈ ਟਾਵਾ ਬੰਦਾ ਸਬਰ ਕਰੇ ਜੋ ਲਖਿਆ ਵਿੱਚ ਤਕਦੀਰਾਂ ਨੇ ਹੋ ਸਭ ਪੈਸੇ ਦਿਆਂਗੇ ਮਾਮ ਤਰਾ ਆ ਤਾਂ ਹੀ ਭੁੰਜੇ ਨਾ ਲੱਗਦੀ ਏ ਠੀਏ ਹੋ ਪਰ ਗੱਡੀ ਤਾਂ ਵੀਰੇ ਗੱਡੀ ਐ ਭਾਵੇਂ ਛੋਟੀ ਐ ਭਾਵੇਂ ਵੱਡੀ ਐ ਜੇ ਗੱਲ ਚੰਗੀ ਲੱਗਿਆ ਤਾੜੀ ਮਾਰ ਦਿਓ ਹਾਈ ਗੱਡੀ ਤਾਂ ਵੀਰੇ ਗੱਡੀ ਐ ਪਹਮੇ ਛੋਟੀ ਐ ਪਹਮੇ ਵੱਡੀ ਐ ਜਦੋਂ ਬੰਦੇ ਕੋਲੇ ਪੈਸਾ ਲੋੜ ਤੋਂ ਜ਼ਿਆਦਾ ਹੋ ਜਵੇ ਨਾ ਉਹ ਇੱਥੋਂ ਕੰਮ ਘੱਟ ਲੈਂਦਾ ਤੇ ਇੱਥੋਂ ਜ਼ਿਆਦਾ ਲੈਂਦਾ ਦਿਲ ਦੀ ਥਾਂ ਦਿਮਾਗ ਵਰਤਣ ਲੱਗ ਜਾਂਦਾ ਕੀ ਕਹਿੰਦਾ ਕੋਈ ਮਹਿੰਗੀ ਗੱਡੀ ਲੈਨੇ ਉਹ ਜੋ ਬੰਦਾ ਸੇਫ ਰਹਿੰਦਾ ਪਰ ਜਿਹੜਾ ਉਹ ਤੋਂ ਨੇ ਵੀਜ਼ਾ ਬਲਾਈ ਕਰਦਣਾ ਵੀ ਐਨੇ ਵੱਜ ਕੇ ਐਨੇ ਮਿੰਟ ਤੇ ਆਹ ਗੱਡੀ ਚੋਂ ਆਹ ਗਲੀ ਤੋਂ ਆਹ ਮੋੜ ਤੋਂ ਬੰਦਾ ਚੱਕਣਾ ਤਾਂ ਚੱਕਣਾ ਜਿਹੜੀ ਚ ਮਰਜ਼ੀ ਬੈਠਾ ਮਹਿੰਗੀ ਗੱਡੀ ਵਿੱਚ ਬੰਦਾ ਨਹੀਂ ਮਰਦਾ ਓਏ ਤਾਂ ਮੈਂ ਮਸੋਹਣਿਆ ਯਾਰਾਂ ਦੇ ਸੌ ਰੱਬ ਦੀ ਮੈਂ ਲਾ ਕੇ ਨਹੀਂ ਕਹਿੰਦਾ ਮੈਂ ਛਪੀਆਂ ਵੇਖੀਆਂ ਮੇਰੇ ਅਖਵਾ ਤੇ ਮੌਤ ਮੂਰੇ ਬੰਦੇ ਦੀ ਸਣਪ ਨਹੀਂ ਚੱਲਦੀ ਓ ਜਦੋਂ ਆਉਣ ਲੱਗੀ ਉਹਨੇ ਲੈ ਜਾਣਾ ਹੈ ਹਾਇ ਉੱਥੇ ਬੁਲਟ ਪ੍ਰੂਫ ਚਾਦਰ ਹਾਨੇ ਕੀ ਆੜਨਾ ਜਿੱਥੇ ਮਿੱਤਰਾ ਕਾਲ ਨੇ ਪੈਣਾ ਹੈ ਉਸ ਦਾਨੀ ਮੈਂ ਅਮਾਰ ਕੇ ਕੁੰਡਲੀ ਆਇਆ ਹਾਂ ਗੱਲ ਕੋ ਦਿਲ ਚੋਂ ਗੱਡੀ ਐ ਬਾਪੂ ਉਹ ਗੱਡੀ ਤਾਂ ਵੀਰੇ ਗੱਡੀ ਐ ਭਾਵੇਂ ਛੋਟੀ ਐ ਭਾਵੇਂ ਵੱਡੀ ਟੋਪੀ ਵਾਲਿਆ ਤੇਰੀ ਟੋਪੀ ਤੇ ਵੀ ਗਾਦੀ ਐ ਫਿਰ ਕੁਛ ਆਹਾ ਟੋਪੀ ਨਹੀਂ ਆ ਦੂਜੀ ਵਾਲੀ ਜਿਹੜੀ ਛੱਤ ਜੀ ਵਾਲੀ ਆ ਟੋਪੀ ਦਾ ਟੋਪੀ ਹੈ ਪਰ ਜਿਹੜੀ ਤੇ ਮਰਜੀ ਗਾ ਦਈਓ ਹਾਈ ਟੋਪੀ ਵੱਜਦੀ ਏ ਵੀਰਿਆ ਅਖੀਰ ਟੋਪੀ ਟੋਪੀ ਵੱਜਦੀ ਏ ਵੀਰਿਆ ਅਖੀਰ ਟੋਪੀ ਟੋਪੀ ਸੌ ਦੀ ਜਾਂ 500 ਦੀ ਐਹੀ ਟੋਪੀ ਘਰ ਐਨਾ ਕਿਉਂ ਜ਼ਮਾਨਾ ਤੇਜ਼ ਹੋਇਆ ਇੱਥੇ ਪਹਿੰਨਾ ਨੂੰ ਪਾਈ ਜਾਂਦੇ ਭਾਈ ਟੋਪੀ ਸਮਝ ਆਉਂਦੀ ਏ ਗੱਲ ਤੁਹਾਨੂੰ ਆਏ ਸੀ ਵੀ ਸਰ ਤੇ ਲੈਣਾ ਟੋਪੀ ਦੀ ਗੱਲ ਕਰੂੰ ਮੈਂ ਹੈ ਟੋਪੀ ਦੂਜੀ ਆ ਪੈਂਦੀ ਇੱਕ ਬੰਦੇ ਦੇ ਕਰਜਾਉ ਸਾਰਾ ਡੱਬਰ ਹੁੰਦਾ ਹੈ ਟੋਪੀ ਵੱਜਦੀ ਆ ਵੀਰਿਆ ਅਖੀਰ ਟੋਪੀ ਟੋਪੀ ਸੌ ਦੀ ਜਾਂ 500 ਦੀ ਆਈ ਟੋਪੀ ਘਰ ਐਨਾ ਕਿਉਂ ਜ਼ਮਾਨਾ ਤੇਜ਼ ਹੋਇਆ ਐਥੇ ਪੰਨਾਂ ਨੂੰ ਪਾਈ ਜਾਂਦੇ ਪਾਈ ਟੋਪੀ ਔਰ ਟੋਪੀ ਸਿਰ ਤੇ ਹੀ ਚੱਜਦੀ ਐ ਵੀਰ ਮੇਰਾ ਹਾਏ ਵੀਰ ਮੇਰਾ ਓਏ ਵੀਰ ਮੇਰਾ ਮਾਰੀ ਹੁੰਦੀ ਐ ਕਿਸੇ ਨੂੰ ਪਾਈ ਟੋਪੀ ਮਾੜੀ ਹੁੰਦੀ ਆ ਕਿਸੇ ਨੂੰ ਪਾਈ ਟੋਪੀ ਉਹ ਪੈਲੀ ਵਿੱਚ ਕੇ ਟੋਪੀ ਦਾ ਮੁੱਲ ਲਾਇਆ ਹੈ ਮੁੱਲ ਲਾਇਆ ਉਹ ਮੁੱਲ ਲਾਇਆ ਆਰ ਨਹਿਤ ਨੂਰਾਜ਼ਮਸਾਂ ਪਾਈ ਟੋਪੀ ਹਯਾਰ ਨਹਿਤ ਨੂਰਾਸਮਸਾਂ ਪਾਈ ਟੋਪੀ ਸੋਹੇ ਜਿਹੀਆਂ ਟੋਪੀਆਂ ਤੋਂ ਬਚ ਕੇ ਰਹਾ ਕਰੋ ਇਹ ਤਾਂ ਵੱਧ ਤੋਂ ਵੱਧ 1000 ਦੀ ਆਜੂ 1500 ਦੀ ਆਜੂ ਸਰਦਿਆਂ ਨਾਲੀ ਪਰ ਜਿਹੜੀ ਟੋਪੀ ਪਾਈ ਜਾਂਦੀ ਉਹ ਬਹੁਤ ਖਤਰਨਾਕ ਹੁੰਦੀ ਆ ਚੀਕਾਂ ਕਢਾ ਦਿੰਦੇ ਜੋ ਕਈ ਵਾਰੀ ਪਾਈ ਜਾਂਦੀ ਮਨੁਣਾ ਦੱਸੋ ਬਾਹਰ ਜਾਣ ਦਾ ਸ਼ਿਕਿੰਦਾ ਇਹਨਾਂ ਕੋਈ ਸੋ ਆਪਣਾ ਪੰਜਾਬ ਖਾਲੀ ਹੋ ਚਲਿਆ ਨਾ ਜਾਓ ਪਤਾ ਕੀ ਆ ਆ ਬਾਈ ਬਾਈ ਹੋਰ ਹੁਣ ਬਹੁਤ ਟਾਈਮ ਤੋਂ ਬਾਹਰ ਰਹਿੰਦੇ ਆ ਆਪਣੇ ਆਪਣੇ ਨਾਲ ਚ ਪ੍ਰੋਬਲਮ ਕੀ ਆ ਪੰਜਾਬੀਆਂ ਚ ਉਧਰ ਵਧੀਆ ਕੱਪੜੇ ਪਾ ਕੇ ਵਧੀਆ ਗੱਡੀ ਨਾਲ ਫੋਟੋ ਖਿੱਚ ਕੇ ਅਪਲੋਡ ਕਰਦੇ ਪਰੋ ਕੰਮ ਕਰਦੇ ਆਂਦੇ ਨਹੀਂ ਕਰਦੇ ਉਹਨਾਂ ਦਾ ਬਹੁਤ ਬੁਰਾ ਹਾਲ ਹੁੰਦਾ ਬਤੰਦਰੋ ਤੁਸੀਂ ਇੱਥੇ ਰਾਜੇ ਹੋ ਠੀਕ ਆ ਕੋਈ ਨਹੀਂ ਥੋੜਾ ਬੋਤਾ ਸਮਿਆਂ ਦਾ 헤ਰ ਫੇਰ ਹੁੰਦਾ ਅਪ ਡਾਊਨ ਚਲਦੇ ਰਹਿੰਦੇ ਜਿੰਦਗੀ ਚ ਇਹ ਆਪਣੇ ਘਰੇ ਵੀ ਚਲਦੇ ਹੁੰਦੇ ਆ ਇਹ ਬਹਾਨਾ ਬਣਾ ਕੇ ਬਾਹਰ ਭਜਣਾ ਪੰਜਾਬ ਤੋਂ ਹੁਣਕਰ ਹੋਣਾ ਬੜਾ ਔਖਾ ਹੋ ਜਾਣਾ ਗੱਲ ਕਰਦਾ ਆ ਜਿਹੜੇ ਜਿਹੜੇ ਕਹਿੰਦੇ ਕੋਈ ਹਾਈ ਲਾਈਟ ਸਾਈ ਕੁੜੀ ਮਿਲ ਜੇ ਬਸ ਬਾਹਰ ਚੱਲੀਏ ਔਰ ਉਹਨਾਂ ਲਈ ਗਾਣਾ ਇਹ ਰੱਖੀਂ ਕਰਾਂ ਹਾਈ ਇੰਡੀਆ ਲੁੱਟਦਾ ਆ ਇਹ ਗਾਣਾ ਤੁਸੀਂ ਸੁਣ ਲਿਆ ਨਾ ਗਾਰੰਟੀ ਦਿੰਦਾ ਜੇ ਜਾਓਗੇ ਤਾਂ ਆਪਣੇ ਦਮ ਤੇ ਜਾਓਗੇ ਹਾਈ ਐਂਡ ਹੀਆ ਲੁੱਟਦਾ ਯਾਰ ਨਜ਼ਾਰਾ ਸੁਣ ਮੋਤੀ ਬਾਗ ਦੀ ਐ ਹੂ ਰਹੀ ਮੈਂ ਸੁਣਿਆ ਇਹ ਰਿਪੋਰਟਾਂ ਤੋਂ ਮਿਲਦੇ ਹਾਈ ਡਸਟਬੀਨਾਂ ਵਿੱਚ ਝੂੜੇ ਨਹੀਂ ਸਮਝ ਆਉਂਦਾ ਹਾ ਇੰਡੀਆ ਲੁੱਟਦਾ ਯਾਰ ਨਜ਼ਾਰੇ ਸੁਣ ਮੋਤੀ ਬਾਗ ਦੀ ਏ ਹੁਰੇਨੀ ਮੈਂ ਸੁਣ ਆਏ ਰਿਪੋਰਟਾਂ ਤੋਂ ਮਿਲਦੇ ਦਸਤਬੀਨਾ ਵਿੱਚ ਝੂੜੇ ਨੇ ਧੁਰੋਂਗ ਕਰਨਾ ਡਿਸਾਈਡ ਤੇ ਮੈਂ ਕਰੂੰ ਸੁਸਾਈਡ ਐਨੀ ਮਾਰ ਵੀ ਨਹੀਂ ਸੋਚ ਬਿਲੋ ਤੇਰੇ ਯਾਰ ਦੀ സൈല തരി പച്ചോട തരി പാട തര പൂട തരി പ ਸਮਝਾਈਏ ਸਰੋਂ ਤਾੜੀ ਮਾਰ ਦਿਓ